ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਆਏ ਸੀ ਬਾਹਰ ਥੋੜਾ ਸਮਾਨ ਲੈਣ ਮਾਰਕੀਟ, ਤੇ ਮੈਂ ਸੋਚਿਆ ਪਾਰਕ ਦੇ ਵਿੱਚ ਜਾਂਦੇ ਜਾਂਦੇ ਥੋੜੀ ਵੀਡੀਓ ਬਣਾ ਲਈਏ। ਮੌਸਮ ਦੇਖੋ, ਬਹੁਤ ਜ਼ਿਆਦਾ ਟਾਈਮ ਹੋ ਗਿਆ, ਮੈਨੂੰ ਲੱਗਦਾ ਵੀਹ ਬਾਈ ਦਿਨ ਹੋ ਗਏ ਬਾਰਿਸ਼ ਹੁੰਦੀ ਨੂੰ। ਜਦੋਂ ਦਾ ਆਪਣਾ ਵੀ ਰਾਜ ਹੋਇਆ ਉਦੋਂ ਪਹਿਲਾਂ ਦੀ ਹੋਈ ਤਕਰੀਬਨ ਲੱਗੀ ਹੋਈ ਬਾਰਿਸ਼। ਹੁਣ ਵੀ ਬੱਦਲ ਕਾਫੀ ਹੋਇਆ ਵਿਆ ਤੇ ਬਹੁਤ ਜ਼ਿਆਦਾ ਠੰਡਾ ਮੌਸਮ ਆ, ਚੌਵੀ ਡਿਗਰੀ ਆ ਇਸ ਟਾਈਮ, ਤੇ ਪਾਣੀ ਚੱਲ ਰਿਹਾ ਦੇਖੋ। ਬਹੁਤ ਦਿਨਾਂ ਬਾਅਦ ਅੱਜ ਆਪਾਂ ਪਾਰਕ ਦੇ ਵਿੱਚ ਆਏ ਸੀਗੇ, ਲੰਘਣ ਲੱਗੇ ਸੀ, ਵੈਸੇ ਆਏ ਨਹੀਂ, ਹੁਣ ਤਾਂ ਟਾਈਮ ਹੀ ਨਹੀਂ ਲੱਗਦਾ ਕਿਉਂਕਿ ਘਰੇ ਆਪਾਂ ਇੰਨੇ ਬਿਜੀ ਹਾਂ, ਤੁਹਾਨੂੰ ਪਤਾ ਹੀ ਆ ਹਨਾ। ਤੇ ਛੋਟੇ ਬੱਚੇ ਦੇ ਨਾਲ ਕਿੰਨਾ ਕੰਮ ਸੁੱਖ ਨਾਲ ਵੱਧ ਜਾਂਦਾ, ਤੇ ਆਪਾਂ ਆਏ ਹੀ ਨਹੀਂ ਹੁਣ ਤਾਂ ਕਦੇ। ਬਸ ਇਦਾਂ ਹੀ ਹੁੰਦਾ ਵੀ ਫਟਾਫਟ ਮਾਰਕੀਟ ਤੋਂ ਸਮਾਨ ਲੈ ਕੇ ਤੇ ਘਰੇ ਚਲੇ ਜਾਈਏ, ਹਜੇ ਉਹਨਾਂ ਨੂੰ ਆਪਾਂ ਇਕੱਲੇ ਵੀ ਨਹੀਂ ਛੱਡਣਾ ਹੁੰਦਾ। ਤੇ ਬਹੁਤ ਜ਼ਿਆਦਾ ਠੰਡਾ ਮੌਸਮ ਆ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਚਲੋ ਠੀਕ ਆ, ਅੱਗੇ ਆਪਾਂ ਹੋਰ ਕੰਮਕਾਰ ਕਰਦੇ ਆ। ਚਿੜੀਆਂ ਉੱਡ ਰਹੀਆਂ, ਬੋਲ ਰਹੀਆਂ ਬੈਠੀਆਂ ਦਰਖਤਾਂ ਤੇ। ਤੇ ਬਾਰਿਸ਼ ਦੇ ਨਾਲ ਦਰਖਤ ਜਿਹੜੇ ਆ ਬਹੁਤ ਜ਼ਿਆਦਾ ਸਾਫ਼ ਹੋ ਗਏ। ਤੇ ਜੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਵੀਡੀਓ ਤੇ ਨਵੇਂ ਹੋ ਤਾਂ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਇੱਕ ਸਾਡੇ ਇੱਧਰ ਮਾਰਕੀਟ ਆ, ਆਪਾਂ ਇੱਧਰ ਵੀ ਮਾਰਕੀਟ 'ਚ ਆਏ ਹੋਏ ਆ। ਆਪਣਾ ਨਾ ਪਰਸ ਉਵੇਂ ਸਾਰਾ ਵਧੀਆ ਪਿਆ ਸੀ ਤੇ ਉਹਦੀਆਂ ਤਣੀਆਂ ਖਰਾਬ ਹੋ ਗਈਆਂ ਸੀ, ਬਾਕੀ ਬਹੁਤ ਵਧੀਆ ਪਿਆ ਸੀ। ਇਹ ਆਪਾਂ ਔਨਲਾਈਨ ਮੰਗਾਇਆ ਸੀਗਾ ਤੇ ਮੈਂ ਸੋਚਿਆ ਵੀ ਕਰਵਾ ਹੀ ਲਵਾਂ, ਇੱਦਾਂ ਦਾ ਸਿੱਟਣ ਨੂੰ ਵੀ ਨਹੀਂ ਜੀਅ ਕਰਦਾ ਹਨਾ। ਤੇ ਸੋਚਿਆ ਵੀ ਚੱਲ ਉਹ ਕਰਵਾ ਲੈਂਦੇ ਆ, ਨਵੀਆਂ ਲਵਾ ਲੈਂਦੇ ਇਕੱਲੀਆਂ ਤਣੀਆਂ। ਤੇ ਉਹ ਚੀਨਣ ਕਹਿੰਦੀ ਮੈਂ ਹੁਣੇ ਲਾ ਦਿੰਨੀ ਆ। ਤੇ ਦੇਖੋ ਇਹਦੀ ਕਿੱਦਾਂ ਦੀ ਮਸ਼ੀਨ ਆ, ਆਪਾਂ ਤੁਹਾਨੂੰ ਲਾਉਂਦੀ ਦਿਖਾਵਾਂਗੇ। ਤੇ ਇਹ ਪਰਸ, ਜੁੱਤੀਆਂ ਸਾਰਾ ਕੁਛ ਐਵੇਂ ਦਾ ਕੰਮ ਕਰਦੇ ਆ। ਤੇ ਹੁਣ ਆਵੇ ਉਹਦੇ ਨਾਲ ਮਿਣੂਗੀ ਵੀ
要短啲，得唔得咁長？
ਹੌਲਾ ਹੌਲਾ ਹੋ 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 ਹੋ
呢個長有冇 OK？
ਸਿਉ ਸਿਉ ਜੀ ਨਾ ਹਾਇਆ ਹਾਇਆ।
少少剪。
ਤੇ ਆਪਾਂ ਨੂੰ ਇਹਨਾਂ ਦੀ ਥੋੜ੍ਹੀ ਬਹੁਤੀ ਭਾਸ਼ਾ ਆਉਂਦੀ ਆ ਹਨਾ ਚੀਨੀ, ਤੇ ਆਪਾਂ ਗੱਲਬਾਤ ਆਪਦਾ ਕਰ ਲੈਂਦੇ ਹਾਂ ਇੰਨਾ ਕੁ, ਕਿਉਂਕਿ ਟਾਈਮ ਬਹੁਤ ਹੋ ਗਿਆ ਇੱਥੇ ਆਇਆਂ ਨੂੰ ਹਾਂਗਕਾਂਗ ਦੇ ਵਿੱਚ। ਲਾਉਂਦੀ ਦਿਖਾਉਂਦੇ ਆ ਤੁਹਾਨੂੰ। ਮੈਂ ਮਾਰਕੀਟ ਦੇ ਵਿੱਚ ਆਈ ਸੀ, ਇਹ ਆਪਣੇ ਘਰਾਂ ਦੇ ਬਿਲਕੁਲ ਕੋਲ ਮਾਰਕੀਟ ਆ। ਤੇ ਬਸ ਛੁੱਟੀ ਕਰ ਰਹੇ ਆ ਸਾਰੇ, ਤਕਰੀਬਨ ਬੰਦ ਕਰ ਰਹੇ ਸ਼ੋਪਾਂ।
ਤੇ ਹੈ ਤੇ ਇਹ ਐਡੀ ਕੋਈ ਖਾਸ ਵਧੀਆ ਮਾਰਕੀਟ ਨਹੀਂ ਗੀ, ਪਰ ਇਹਦੇ ਚੋਂ ਸਮਾਨ ਤਕਰੀਬਨ ਸਾਰਾ ਹੀ ਮਿਲ ਜਾਂਦਾ। ਜਿੰਨਾ ਵੀ ਆਪਣਾ ਰਸੋਈ ਦੇ ਵਿੱਚ ਵਰਤਣ ਵਾਲਾ ਸਮਾਨ ਆ ਹਨਾ, ਸਾਰਾ ਮਿਲ ਜਾਂਦਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿੰਨੇ ਟਾਈਮ 'ਚ ਬਣਾ ਦੇਂਗੀ? ਕਹਿੰਦੀ ਹੁਣੇ ਬਣਾ ਦਿੰਨੀ ਆ। ਤੇ ਕਹਿੰਦੀ ਵੀਹ ਡਾਲਰ ਮੈਂ ਲਵਾਈ ਲਊਂਗੀ ਤੇ ਵੀਹ ਡਾਲਰ ਦੀਆਂ ਤਣੀਆਂ, ਚਾਲੀ ਡਾਲਰ ਲਊਂਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕਰ ਦੇ। ਸੋਚਿਆ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੇ ਹਾਂ। ਹੋਰ ਵਿਖਾਉਂਦੀ ਸੀਗੀ ਕਿ ਹੋਰ ਲਵਾ ਲਾ, ਮੈਂ ਕਿਹਾ ਨਹੀਂ, ਬਲੈਕ ਹੀ ਸੋਹਣੀਆਂ ਲੱਗਣਗੀਆਂ। ਤੁਹਾਨੂੰ ਮਸ਼ੀਨ ਚਲਾਉਂਦੀ ਦਿਖਾਉਂਦੇ ਆ। ਦੇਖੋ ਹੁਣ ਉਹ ਲਵਾ ਰਹੀ ਆ, ਲੱਗੀ ਆ ਲਾਉਣ। ਦੇਖੋ ਮਸ਼ੀਨ ਦੇਖੋ, ਜਿਵੇਂ ਪਹਿਲਾਂ ਪੁਰਾਣੇ ਜ਼ਮਾਨੇ ਦੀਆਂ ਮਸ਼ੀਨਾਂ ਹਨਾ, ਪਤਾ ਨਹੀਂ ਕਿਹੜੇ ਹਿਸਾਬ ਦੀ ਮਸ਼ੀਨ ਆ। ਮੈਂ ਕਿਹਾ ਤੂੰ ਲਾ ਕੇ ਦੇਂਗੀ ਨਾ? ਕਹਿੰਦੀ ਹਾਂ। ਕਹਿੰਦੀ ਤੁਸੀਂ ਤਾਂ ਨਹੀਂ ਲਾ ਸਕਦੇ, ਤੁਹਾਡੇ ਕੋਲ ਐਵੇਂ ਦੀ ਮਸ਼ੀਨ ਹੈਗੀ। ਮੈਂ ਕਿਹਾ ਨਹੀਂ, ਅਸੀਂ ਨਹੀਂ ਲਾ ਸਕਦੇ। ਹਮ, ਵਧੀਆ ਕਰ ਰਹੀ ਆ ਕੰਮ, ਕਿਉਂਕਿ ਇਹਨਾਂ ਦਾ ਤਾਂ ਹਨਾ ਰੋਜ਼ ਦਾ ਕੰਮ ਆ। ਮੈਨੂੰ ਕਿਹਾ ਲੰਬੀਆਂ ਥੋੜ੍ਹੀਆਂ ਥੋੜ੍ਹੀਆਂ ਕੱਟ ਦੇ। ਚੀਨ ਚੌ ਆ, ਚੀਨ ਚੌਲਾ, ਚੀਨ ਚੌਲਾ।
嚇，我接多啲啊，接多啲 上去 就OK 啦。
ਓ ਓ ਹੋ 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 ਹੋ। ਮੈਂ ਇਹਨੂੰ ਕਿਹਾ ਵੀ ਥੋੜ੍ਹੀਆਂ ਜਿਹੀਆਂ ਕੱਟ ਦੇਣੀਆਂ ਸੀ, ਤੇ ਕਹਿੰਦੀ ਮੈਂ ਅੰਦਰ ਨੂੰ ਵੱਧ ਮੋੜਤੀਆਂ। ਬਿਲਕੁਲ ਇਹ ਛੋਟੀ ਜਿਹੀ ਮਸ਼ੀਨ ਆ, ਵੇਲੋ ਇੱਕ ਨਿੱਕਾ ਜਿਹਾ ਡੱਬਾ ਲੱਕੜ ਦਾ ਜਿਹਦੇ ਉੱਤੇ ਇਹਨੇ ਫਿੱਟ ਕੀਤੀ ਆ, ਅੱਗੋਂ ਕੋਈ ਸਪੋਰਟ ਨਹੀਂ, ਇੱਦਾਂ ਹੀ ਬਸ ਕਰਦੀ ਪਈ ਆ। ਨੇੜੇ ਤੋਂ ਦਿਖਾਉਂਦੇ ਆ। ਜਿਵੇਂ ਇੰਡੀਆ ਆਪਣੇ ਪੁਰਾਣੇ ਨਲਕੇ ਨਹੀਂ ਹੁੰਦੇ ਸੀਗੇ, ਚੌੜੀਆਂ ਜਿਹੀਆਂ ਮੂਹਰਿਓਂ, ਉਹ ਕੀ ਬੋਲਦੇ ਉਹਨੂੰ, ਪਰਨਾਲੇ ਜਿਹੇ ਵਾਲੇ, ਪੁਰਾਣੇ ਪੁਰਾਣੇ ਬਾਹਲੇ ਨਿੱਕੇ ਨਿੱਕੇ ਜਿਹੇ, ਉਵੇਂ ਦੀ ਲੱਗਦੀ ਮਸ਼ੀਨ। ਲਓ ਜੀ, ਮੀਂਹ ਫੇਰ ਆ ਗਿਆ, ਲਾਈਟਾਂ ਲੱਗ ਗਈਆਂ, ਸੱਤ ਵੱਜ ਗਏ, ਆਪਾਂ ਹਜੇ ਮਾਰਕੀਟ 'ਚ ਹੀ ਫਿਰਦੇ ਹਾਂ। ਤੇ ਤੁਹਾਨੂੰ ਪਤਾ ਹੁਣ ਬਿਜੀ ਹੋਣ ਕਰਕੇ ਇੱਕ ਟਾਈਮ ਹੀ ਆਇਆ ਜਾਂਦਾ ਸਮਾਨ ਸਮੂਨ ਲੈਣ, ਕੋਈ ਨਾ ਕੋਈ ਫੇਰ ਕੁਛ ਨਾ ਕੁਛ ਰਹਿ ਜਾਂਦਾ। ਲਾਈਟਾਂ ਲੱਗ ਗਈਆਂ ਤੇ ਮੀਂਹ ਵੀ ਆ ਗਿਆ ਫੇਰ। ਫਟਾਫਟ ਚਲੀਏ ਜਾਈਏ ਭੱਜ ਕੇ ਘਰੇ, ਆਪਣੇ ਕੋਲ ਛਤਰੀ ਵੀ ਨਹੀਂ ਹੈਗੀ। ਚਲੋ ਘਰੇ ਜਾ ਕੇ ਮਿਲਦੇ ਹਾਂ। ਹਾਂਜੀ, ਆਪਾਂ ਆ ਗਏ ਘਰੇ ਤੇ ਆਪਾਂ ਕਰਵਾ ਲਿਆ ਏ ਤਣੀਆਂ, ਬਹੁਤ ਸੋਹਣੀਆਂ ਲੱਗ ਗਈਆਂ ਤਣੀਆਂ। ਚਲੋ ਵਧੀਆ, ਹੁਣ ਆਪਣਾ ਟਾਈਮ ਇਹਦੇ ਨਾਲ ਨਿਕਲ ਜੂਗਾ। ਤੇ ਉਵੇਂ ਸਾਰਾ ਨਵਾਂ ਪਿਆ ਸੀ, ਸੁੱਟਣ ਨੂੰ ਵੀ ਨਹੀਂ ਸੀ ਦਿਲ ਕਰਦਾ, ਸੋਚਿਆ ਵੀ ਤੇ ਚਲ ਤੜੀਆਂ ਨਵੀਆਂ ਲਵਾ ਲੈਂਦੇ, ਕਾਲੀਆਂ ਮਿਲ ਗਈਆਂ, ਵਧੀਆ ਹੋ ਗਿਆ। ਤੇ ਆਪਾਂ ਲੈ ਕੇ ਆਏ ਹਾਂ ਅੰਬ, ਇਹ ਹੈਗੇ ਆ ਪਾਕਿਸਤਾਨ ਦੇ ਅੰਬ, ਬਹੁਤ ਜ਼ਿਆਦਾ ਮਿੱਠੇ ਨੇ।
ਇਹ ਛੇ ਆ, ਤਿੰਨ ਸਾਢੇ ਕੁ ਤਿੰਨ ਕਿੱਲੋ ਦੇ ਨੇੜੇ ਹੁੰਦੇ ਆ ਇਹ। ਕਾਫੀ ਵੱਡੇ ਵੱਡੇ ਅੰਬ ਆ, ਬਹੁਤ ਜ਼ਿਆਦਾ ਮਿੱਠੇ ਹੁੰਦੇ ਆ। ਤੇ ਮੈਂ ਕਿਹਾ ਚਲੋ ਆਏ ਆ ਨਵੇਂ ਅੰਬ ਆ, ਆਏ ਆ ਮਾਰਕੀਟ ਦੇ ਵਿੱਚ ਤੇ ਆਪਾਂ ਨਵੇਂ ਕਰ ਲਈਏ। ਇਹ ਦੁਕਾਨ ਆ ਰਾਸ਼ਨ ਵਾਲੀ, ਅੰਕਲ ਪਾਕਿਸਤਾਨੀ ਅੰਕਲ ਬਜ਼ੁਰਗ ਨੇ, ਉਹਨਾਂ ਦੀ ਦੁਕਾਨ ਤੋਂ ਆਪਾਂ ਰਾਸ਼ਨ ਲੈਂਦੇ ਹਾਂ। ਉੱਥੋਂ ਉਹ ਫਿਰ ਧੱਕੇ ਨਾਲ ਹੀ ਕਹਿਣ ਲੱਗ ਗਏ, ਨਹੀਂ ਨਹੀਂ ਜ਼ਰੂਰ ਲੈ ਕੇ ਜਾਓ। ਆਪਾਂ ਸੋਚਿਆ ਚਲੋ ਆਪਾਂ ਵੀ ਲੈ ਲੈਂਦੇ ਹਾਂ। ਤੇ ਇੱਕ ਆਪਣੇ ਖਤਮ ਹੋਈ ਸੀ ਸ਼ੱਕਰ, ਤਾਂ ਲੈ ਕੇ ਆਏ ਹਾਂ ਸ਼ੱਕਰ। ਇਹ ਸਾਡੇ ਇੱਦਾਂ ਦੀ ਸ਼ੱਕਰ ਮਿਲਦੀ ਆ। ਜਿਹੜੀ ਆਪਣੇ ਇੰਡੀਆ ਸ਼ੱਕਰ ਹੁੰਦੀ ਆ, ਉਹਦਾ ਰੰਗ ਥੋੜ੍ਹਾ ਜਿਹਾ ਡਾਰਕ ਹੁੰਦਾ, ਤੇ ਇਹ ਹੋ ਸਕਦਾ ਵੀ ਗੰਨੇ ਦਾ ਕੋਈ ਫਰਕ ਹੋਵੇ ਹੈ ਨਾ, ਗੰਨਿਆਂ ਦਾ ਕੋਈ ਹਿਸਾਬ ਹੋਵੇ, ਫਰਕ ਹੋਵੇ ਬੀਜ ਦਾ। ਤੇ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਤੋੜਿਆ ਅਸ਼ਵਗੰਧਾ ਦੇ ਪੱਤੇ। ਇਹਨਾਂ ਨੂੰ ਆਪਾਂ ਧੋ ਕੇ ਰੱਖਤਾ ਤੇ ਰਾਤ ਨੂੰ ਇਹਨਾਂ ਨੂੰ ਆਪਾਂ ਕੱਚ ਦੇ ਗਲਾਸ ਦੇ ਵਿੱਚ ਭਿਉਂ ਕੇ ਰੱਖ ਦਾਂਗੇ ਤੇ ਸੁਬਾਹ ਇਹਦਾ ਪਾਣੀ ਪੀਵਾਂਗੇ ਖਾਲੀ ਪੇਟ, ਤੇ ਬਹੁਤ ਜ਼ਿਆਦਾ ਇਹ ਲੀਵਰ ਵਾਸਤੇ ਚੰਗਾ ਹੁੰਦਾ। ਤੇ ਇੱਕ ਦਿਨ ਆਪਾਂ ਗਲੋ ਦਾ ਪਾਣੀ ਪੀ ਲੈਂਦੇ ਹੁੰਦੇ ਹਾਂ ਤੇ ਇੱਕ ਦਿਨ ਛੱਡ ਕੇ ਆਪਾਂ ਪੀ ਲੈਂਦੇ ਹਾਂ ਅਸ਼ਵਗੰਧਾ ਦੇ ਪੱਤਿਆਂ ਦਾ। ਚਲੋ ਠੀਕ ਆ ਜੀ, ਬਾਰਿਸ਼ ਫੇਰ ਬਹੁਤ ਜ਼ਿਆਦਾ ਹੋ ਗਈ ਆ ਤੇ ਠੰਡਾ ਮੌਸਮ ਬਹੁਤ ਵਧੀਆ ਚੱਲ ਰਿਹਾ ਤੇ ਆਪਣੇ ਇੰਡੀਆ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਤੇ ਚਲੋ ਆਪਾਂ ਸੋਚਿਆ ਵੀਡੀਓ ਸ਼ੇਅਰ ਕਰਦੇ ਤੁਹਾਡੇ ਨਾਲ। ਠੀਕ ਆ ਜੀ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਜਿਉਂਦੇ ਵਸਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।